ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਜਿਹੜੀ ਵੀਡੀਓ ਆ, ਇਹਦੇ ਵਿੱਚ ਆਪਾਂ ਤੁਹਾਨੂੰ ਸਰਦੀਆਂ ਦੇ ਵਿੱਚ ਯੂਜ਼ ਹੋਣ ਵਾਲਾ ਜਿੰਨਾ ਵੀ ਸਟਾਕ ਉਹ ਦਿਖਾਵਾਂਗੇ। ਆਪਣੀ ਭੈਣ ਆ ਜਿਹੜੀ ਇਹ ਸਟਾਕ ਸਾਰਾ ਤਿਆਰ ਕਰਦੀ ਹੈਗੀ। ਇਹ ਵੂਲਨ ਯਾਨੀ ਕਿ ਪੱਛਮ ਤੋਂ ਬਣੀਆਂ ਹੋਈਆਂ ਸਾਰੀਆਂ ਆਈਟਮਾਂ ਨੇਗੀਆਂ। ਆਪਾਂ ਉੱਥੇ ਜਾ ਕੇ ਪ੍ਰਮੋਸ਼ਨ ਨਹੀਂ ਕੀਤੀ ਹੈਗੀ ਕਿਉਂਕਿ ਥੋੜ੍ਹੀ ਦੂਰੀ ਤੇ ਸੀਗਾ ਆਪਣੇ ਨਾਲੋਂ, ਤੇ ਉਹਨਾਂ ਨੇ ਆਪਣੇ ਕੋਲੇ ਥੈਲੇ ਦੇ ਵਿੱਚ ਸਾਰੇ ਨਾਲ ਦੀਆਂ ਵਿੱਚੋਂ ਜਿਹੜੀਆਂ ਆਈਟਮਾਂ ਨੇ ਉਹ ਭੇਜਤੀਆਂ। ਸੋ ਉਹਨੂੰ ਆਪਾਂ ਚੈੱਕ ਕਰਵਾ ਦਿੰਦੇ ਆ। ਸੋ ਜਿਹੜੇ ਵੀ ਇਹ ਚੀਜ਼ਾਂ ਪਰਚੇਜ ਕਰਨੀਆਂ ਨੇ, ਆਪਾਂ ਡਿਸਪਲੇ ਦੇ ਉੱਪਰ ਨੰਬਰ ਆ ਜਿਹੜਾ ਉਹਨਾਂ ਦਾ ਸ਼ੇਅਰ ਕਰ ਦਾਂਗੇ ਤੇ ਤੁਸੀਂ ਕੋਈ ਵੀ ਚੀਜ਼ ਉਹਨਾਂ ਤੋਂ ਆਰਡਰ ਕਰ ਸਕਦੇ ਹੋਗੇ। ਇਹ ਗਰਲਜ਼ ਵਾਸਤੇ ਨੇਗੀਆਂ ਜਿਹੜੀਆਂ ਮਤਲਬ ਜੈਕਟਾਂ ਵਗੈਰਾ ਕੋਟੀਆਂ ਹੁੰਦੀਆਂ ਨੇਗੀਆਂ, ਤੇ ਇਹ ਕੋਟੀਆਂ ਇਹ ਸਾਰੀਆਂ ਇਹ ਗਰਲਜ਼ ਦੀਆਂ ਨੇਗੀਆਂ, ਮਤਲਬ ਤਿਆਰ ਕੀਤੀਆਂ ਹੋਈਆਂ ਨੇ। ਭੈਣ ਦੱਸ ਰਹੀ ਸੀ, ਕਹਿੰਦੀ ਵੀ ਵਰਧਮਾਨ ਬ੍ਰਾਂਡ ਦੀ ਜਿਹੜੀ ਵੂਲਨ ਹੈਗੀ, ਮਤਲਬ ਪੱਛਮ, ਉਹ ਆਪਾਂ ਇਹਦੇ ਵਿੱਚ ਯੂਜ਼ ਕਰਦੇ ਹਾਂ। ਇਹ ਬੱਚਿਆਂ ਵਾਲੀਆਂ ਟੋਪੀਆਂ ਆ ਗਈਆਂ। ਇਹ ਸਾਰਾ ਕਾਫੀ ਜ਼ਿਆਦਾ ਮਤਲਬ ਇਹ ਕੋਟੀ ਆ ਗਈ ਜਿੱਦਾਂ ਮਤਲਬ ਲੇਡੀਜ਼ ਹੀ ਆ ਗਈ ਇਹ ਵੀ, ਕਿਉਂਕਿ ਜ਼ਿਆਦਾ ਆਈਟਮਾਂ ਉਹਨਾਂ ਨੇ ਲੇਡੀਜ਼ ਤਿਆਰ ਕਰਕੇ ਭੇਜੀਆਂ ਨੇਗੀਆਂ। ਇਹ ਕੋਟੀ ਨੂੰ ਆਪਾਂ ਆਪਣੇ ਮਤਲਬ ਓਲਡ ਏਜ, ਜਾਣੀ ਕਿ ਵੱਡੀ ਉਮਰ ਦੀਆਂ ਆਂਟੀਆਂ, ਮੰਮੀਆਂ, ਉਹ ਵੀ ਯੂਜ਼ ਕਰ ਸਕਦੀਆਂ ਨੇ। ਤੇ ਬਾਕੀ ਕਿਉਂਕਿ ਕਲਰ ਹੀ ਇਸ ਤਰ੍ਹਾਂ ਦਾ ਇਹ, ਮਤਲਬ ਨਵੀਂ ਉਮਰ ਦੀਆਂ ਕੁੜੀਆਂ ਵੀ ਜਿਹੜੀਆਂ ਇਹਨੂੰ ਯੂਜ਼ ਕਰ ਸਕਦੀਆਂ ਨੇਗੀਆਂ, ਹਨਾ। ਤੇ ਬਾਕੀ ਹੋਰ ਇਹ ਵੀ ਗਰਲਜ਼ ਵਾਸਤੇ ਆ ਗਿਆ ਕਾਫੀ ਜ਼ਿਆਦਾ ਸਟਾਕ ਇਹ ਵਾਈਟ ਕਲਰ ਦੇ ਵਿੱਚ। ਤੇ ਇੱਕ ਉਹਨਾਂ ਨੇ ਮਤਲਬ ਸੈਂਪਲ ਦੇ ਤੌਰ ਤੇ ਭੇਜਿਆ ਸਾਰਾ ਕੁਝ। ਦੇਖੋ ਤੁਸੀਂ ਵੱਡਿਆਂ ਦੀਆਂ ਜਿਹੜੀਆਂ ਕੋਟੀਆਂ, ਜੈਕਟਾਂ ਕੁਝ ਵੀ ਤੁਸੀਂ ਤਿਆਰ ਕਰਵਾ ਸਕਦੇ ਹੋ। ਇਹ ਬੱਚਿਆਂ ਵਾਲੀਆਂ ਆ ਗਈਆਂ। ਇਹ ਮਤਲਬ ਪੂਰਾ ਸੈੱਟ ਤਿਆਰ ਕੀਤਾ ਹੋਇਆ ਇੱਦਾਂ, ਇਹਦੇ ਨਾਲ ਪਜਾਮੀ ਲੱਗੀ ਵੀ ਆ ਪੱਛਮ ਦੀ, ਉਹ ਝੁੱਗਾ ਬਣਿਆ ਹੋਇਆ, ਇਹ ਟੋਪੀ ਆ ਗਈ ਤੇ ਨਾਲ ਇਹ ਸੌਕਸਾਂ ਯਾਨੀ ਕਿ ਜਰਾਬਾਂ ਹੀ ਬਣੀਆਂ ਹੋਈਆਂ ਨੇ। ਪੂਰੇ ਦਾ ਪੂਰਾ ਸੈੱਟ ਆ। ਇਹਨਾਂ ਦੇ ਜਿਹੜੇ ਸਟਾਰਟਿੰਗ ਪ੍ਰਾਈਸ ਨੇ ਤਕਰੀਬਨ 150 ਰੁਪਏ ਦੇ ਅਰਾਊਂਡ ਭੈਣ ਦੱਸ ਰਹੀ ਸੀ, ਕਹਿੰਦੀ ਵੀ ਜਿਹੜੇ ਸਟਾਰਟ ਹੋ ਜਾਂਦੇ ਨੇ ਰੇਟ। ਬਾਕੀ ਡਿਸਪਲੇ ਦੇ ਉੱਪਰ ਨੰਬਰ ਚੱਲ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਬੁਟੀਕ ਵਾਲੀਆਂ ਭੈਣਾਂ ਜਿੱਦਾਂ ਕੰਮ ਕਰਦੀਆਂ ਨੇਗੀਆਂ, ਉਹਨਾਂ ਨੇ ਆਪਣਾ ਮਤਲਬ ਬਲਕ ਦੇ ਵਿੱਚ ਕੋਈ ਵੀ ਸਟਾਕ ਵਗੈਰਾ ਇਹ ਆਰਡਰ ਕਰਨਾ ਗਾ ਤਾਂ ਡਿਸਪਲੇ ਨੰਬਰ ਦੇ ਉੱਪਰ ਕਾਲ ਕਰਕੇ ਇਹਨਾਂ ਤੋਂ ਲੈ ਸਕਦੇ ਹੋ, ਕਿਉਂਕਿ ਬਹੁਤ ਵਧੀਆ ਜਾਣੀ ਕਿ ਜਾਇਜ਼ ਰੇਟ ਦੇ ਵਿੱਚ ਜਿਹੜਾ ਤੁਹਾਨੂੰ ਇਹ ਸਾਰੇ ਦਾ ਸਾਰਾ ਸਟਾਕ ਅਵੇਲੇਬਲ ਹੋ ਜਾਊਗਾ। ਬਾਕੀ ਕਿਸੇ ਨੇ ਕੋਈ ਵੀ ਸਿੰਗਲ ਆਈਟਮ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਆਰਡਰ ਕਰਨੀ ਹੈਗੀ ਤਾਂ ਉਹ ਤੁਸੀਂ ਆਰਡਰ ਕਰ ਸਕਦੇ ਹੋ, ਤੁਹਾਡੇ ਕੋਲੇ ਕੋਰੀਅਰ ਹੋ ਜੂ। ਕੋਰੀਅਰ ਦੀ ਸਰਵਿਸ ਹੈ ਜਿਹੜੀ ਅਵੇਲੇਬਲ ਹੈ ਇਹਨਾਂ ਕੋਲੇ। ਤੇ ਜ਼ਿਆਦਾਤਰ ਆਈਟਮਾਂ ਇਹ ਔਨ ਆਰਡਰ ਹੀ ਤਿਆਰ ਕਰਦੇ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਇਹਨਾਂ ਨੂੰ ਭੇਜ ਕੇ ਇਹਨਾਂ ਤੋਂ ਰੈਡੀ ਕਰਵਾ ਸਕਦੇ ਹੋਗੇ। ਤੇ ਬਾਕੀ ਹੋਰ ਕਿਸੇ ਵੀ ਜਾਣਕਾਰੀ ਵਾਸਤੇ ਡਿਸਪਲੇ ਨੰਬਰ ਦੇ ਉੱਪਰ ਕਾਲ ਕਰ ਲਿਓ ਜੀ। ਤੇ ਕਿਸੇ ਨੇ ਵੀ ਜਦੋਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਸਟਾਕ ਲੈਣਾ ਤਾਂ ਇਹ ਜਿਹੜਾ ਰੇਟ ਦੇ ਵਿੱਚ ਕਾਫੀ ਜ਼ਿਆਦਾ ਕੰਸੈਸ਼ਨ ਤੁਹਾਨੂੰ ਦੇ ਦੇਣਗੇ। ਬਾਕੀ ਸਿੰਗਲ ਸਿੰਗਲ ਆਈਟਮਾਂ ਵੀ ਤੁਸੀਂ ਆਪਣੀ ਚੁਆਇਸ ਅਨੁਸਾਰ ਇਹਨਾਂ ਤੋਂ ਲੈ ਸਕਦੇ ਹੋ। ਗਰਲਸ ਦੀ ਮਤਲਬ ਜੈਂਟਸ ਕੋਟੀਆਂ ਵਗੈਰਾ ਵੀ ਜਿੱਦਾਂ ਉਹ ਸਾਰਾ ਕੁਝ ਹੀ ਇਹ ਤਿਆਰ ਕਰਦੇ ਨੇ, ਤੇ ਬੱਚਿਆਂ ਦੇ ਇਸ ਤਰ੍ਹਾਂ ਦੇ ਸੈੱਟ ਨੇ ਜਿਹੜੇ ਇਹ ਵੀ ਤਿਆਰ ਕਰਦੇ ਨੇ। ਸੋ ਜਰੂਰ ਸਾਰੇ ਜਣੇ ਸਪੋਰਟ ਕਰਿਓ ਤੇ ਵੱਧ ਤੋਂ ਵੱਧ ਇਹਨਾਂ ਨੂੰ, ਤੇ ਇਹਨਾਂ ਦਾ ਜਿਹੜਾ ਕੰਮ ਆ ਦੇਖੋ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਵੀ ਜਰੂਰ ਦੱਸਿਓ। ਤੇ ਬਾਕੀ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਬੈਲ ਆਈਕਨ ਨੂੰ ਕਰ ਲਿਓ ਔਨ।
ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਵਾਸਤੇ ਆਪਣੇ ਚੈਨਲ ਦੇ ਉੱਪਰ ਜ਼ਰੂਰ ਵਿਜ਼ਿਟ ਕਰਿਓ। ਤੇ ਜਿੰਨੀਆਂ ਵੀ ਵੀਡੀਓਜ਼, ਇਹ ਤੋਂ ਕਾਫੀ ਜ਼ਿਆਦਾ ਵੀਡੀਓ ਜਿਹੜੀਆਂ ਸੂਟਾਂ ਨਾਲ ਰਿਲੇਟਡ ਜਾਂ ਹੋਰ ਐਡਵਰਟਾਈਜ਼ਮੈਂਟ ਵਾਲੀਆਂ ਤੇ ਜਾਣਕਾਰੀ ਵਾਲੀਆਂ ਵੀਡੀਓ ਵੀ ਕਾਫੀ ਪਈਆਂ ਨੇ, ਤੁਸੀਂ ਸਾਰਿਆਂ ਨੂੰ ਇੱਕ ਵਾਰੀ ਜ਼ਰੂਰ ਵਾਚਿੰਗ ਕਰਿਓ, ਦੇਖਿਓ। ਸ਼ੁਕਰੀਆ ਜੀ, ਤੁਸੀਂ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ। Thank you.